ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਜੀ। ਸੁਰ ਸਿੰਘ ਤੋਂ ਦੋਸਤੋ ਜਦੋਂ ਮਾਣੇ ਮੱਲੀਆਂ ਵਾਲੀ ਬਿਲਕੁਲ ਸੜਕ ਆਪਾਂ ਆਉਣੇ ਤਾਂ ਬਿਲਕੁਲ ਰਸਤੇ ਵਿੱਚ ਬਾਈ ਅਰਸ਼ ਹੋਰਾਂ ਦਾ ਘਰ ਆ ਤੇ ਮੇਰੇ ਨਾਲ ਵੀਰ ਅਰਸ਼ ਹੋਊਗਾ, ਠੀਕ ਹੈ ਜੀ। ਪੂਰੀ ਡਿਟੇਲ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਜਿੱਦਾਂ ਕਿ ਆਪਾਂ ਥੋੜੇ ਦਿਨਾਂ ਬਾਅਦ ਜਿਹੜੀ ਅਪਡੇਟ ਆ ਤੁਹਾਨੂੰ ਇਸ ਘਰੋਂ ਜ਼ਰੂਰ ਦੇਈਦੀ ਆ ਜਦੋਂ ਨਵੇਂ ਪਸ਼ੂ ਵੀਰ ਲੈ ਕੇ ਆਉਂਦਾ, ਠੀਕ ਹੈ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਪਸ਼ੂ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਵਹਿੜ ਆ ਬਿਨ ਬੱਚੇ ਤੋਂ, ਠੀਕ ਹੈ ਜੀ, ਤੇ ਇੱਕ ਬਿਲਕੁਲ ਮੱਝ ਦਿਖਾ ਦਾਂਗੇ, ਠੀਕ ਹੈ ਜੀ।
ਇੱਕ ਆ ਮਾਰਨਿੰਗ ਹੀ ਸੂਈ ਮੱਝ।
ਅੱਜ ਮੱਝ ਦਿਖਾ ਦਾਂਗੇ, ਬਿਲਕੁਲ ਮਾਰਨਿੰਗ ਅੱਜ ਹੀ ਸੂਈ ਹੈ। 15 ਸਤੰਬਰ ਨੂੰ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 6 ਵਜੇ ਦਾ, 5:30 ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਤੇ ਪਸ਼ੂ ਜਿਹੜਾ ਸੂਇਆ ਸਵਾਇਆ ਦੋਸਤੋ, ਜ਼ਰੂਰ ਆਪਾਂ ਇੱਕ ਰਿਕੁਐਸਟ ਕਰਦੇ ਹਾਂ ਵੀ ਉਹਨੂੰ ਆਪਦੀ ਤਸੱਲੀ ਕਰ ਲਿਆ ਕਰੋ, ਦੋ ਟਾਈਮ ਚੁਆਈ ਕਰਕੇ ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰ ਲਿਆ ਕਰੋ। ਫਿਲਹਾਲ ਅੱਜ ਪਸ਼ੂ ਦੋਵੇਂ ਜਿਹੜੇ ਆ ਦੁੱਧ ਤੇ ਆ। ਝੋਟੀ ਜਿਹੜੀ ਆ ਮੱਝ ਦਿਖਾਵਾਂਗੇ, ਬੌਲਾ ਦੋ ਡੰਗ ਚੁਆਈ ਕਰਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਅਰਸ਼ ਵੀਰੇ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਵਧੀਆ ਵਧੀਆ।
ਮਾਰਦੇ ਛਾਲਾਂ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਅੱਛਾ, ਚੱਲ ਅਰਸ਼, ਅੱਜ ਪਸ਼ੂ ਦੋ ਵਿਕਾਊ ਆ?
ਹਾਂਜੀ। ਹਾਂਜੀ, ਆਹ ਝੋਟੀ ਮਾਰਨਿੰਗ ਹੀ ਸੂਈ ਅੱਜ।
ਅੱਛਾ, ਲਓ ਜੀ, ਮਾਰਨਿੰਗ ਝੋਟੀ ਸੂਈ ਆ ਦੋਸਤੋ, ਠੀਕ ਆ।
ਦੂਜੇ ਸੂਏ। ਹਾਂਜੀ, ਹਜੇ ਆਵੇ ਪੁੜੇ ਪੜੇ ਵੀ ਨਹੀਂ ਚੁੱਕੇ।
ਮਾਰਨਿੰਗ ਸੂਈ ਆ ਅੱਜ ਸੁਬਾਹ, ਠੀਕ ਆ। ਤੇ ਜੇਰ ਜੂਰ ਪੈ ਗਈ ਸੀਗੀ
ਪ੍ਰੋਪਰ ਸੰਧੂ ਸਾਹਿਬ, ਆਵੇ ਇਹਦੇ ਪੁੜੇ ਪੜੇ ਚੁੱਕੇ ਵੀ।
ਠੀਕ ਆ।
ਤੜਕੇ ਸੂਈ 7 ਵਜੇ।
ਅੱਜ ਤੜਕੇ ਸੂਈ ਆ ਦੋਸਤੋ, ਠੀਕ ਆ। ਬਿਲਕੁਲ ਤੁਸੀਂ ਵੇਖ ਸਕਦੇ ਪੁੜੇ ਪੜੇ ਹਜੇ ਚੱਕੇ ਨਹੀਂਗੇ। ਤੇ ਅਰਸ਼, ਮਗਰ ਬੱਚਾ ਕੀ ਆ ਗਿਆ?
ਕੱਟਾ ਸੰਧੂ ਸਾਹਿਬ।
ਮਗਰ ਕੱਟਾ।
ਹਾਂ ਜੀ।
ਆ ਲਓ ਜੀ, ਸੂਆ ਦੂਜਾ ਜੀ, ਦੂਜੇ ਸੂਏ ਆ, ਠੀਕ ਆ।
ਦੂਜਾ ਦੂਜਾ।
ਨਾੜੂ ਗਿੱਲਾ ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਕਰੋ ਚੈੱਕ, ਠੀਕ ਆ ਜੀ। ਮਗਰ ਕੱਟਾ ਭਰਾਵੋ, ਸੂਆ ਦੂਜਾ, ਫੇਸ ਕੁਆਲਿਟੀ ਆ ਝੋਟੀ ਦੀ ਆ, ਵੇਖ ਕੇ ਚੈੱਕ ਕਰ ਸਕਦੇ ਜੀ, ਠੀਕ ਆ। ਅੱਛਾ, ਕੋਈ ਚੁਆਈ ਕੀਤੀ ਬੌਲੇ ਦੇ ਵਿੱਚ ਕੁਝ ਕੁ?
ਸੰਧੂ ਸਾਹਿਬ, ਆਪਾਂ 3 ਕਿਲੋ ਚੋਈ ਹੈ 11 ਕੁ ਵਜੇ।
ਅੱਛਾ, ਹਾਂ,
ਐਵੇਂ ਆਖੀਏ 5 ਕਿਲੋ ਚੋਈ, 4 ਕਿਲੋ ਚੋਈ, ਉਹ ਨਹੀਂ, 3 ਕਿਲੋ ਚੋਈ ਹੈ।
3 ਕਿਲੋ ਧਾਰਾਂ।
ਹਾਂਜੀ।
ਕਿਵੇਂ ਰਹੀ ਚੁਆਈ?
ਚੁਆਈ ਐ ਬਿਲਕੁਲ ਥਣਾਂ ਦੀ ਆਪਣੀ ਗਰੰਟੀ ਹੋਊਗੀ ਸੰਧੂ ਸਾਹਿਬ।
ਪੂਰੀ ਤਸੱਲੀ ਹੈ, ਕੋਈ ਬਾਤ ਘੱਟ ਤੇ ਨਹੀਂ ਨਿਕਲੀ?
ਹਾਂਜੀ, ਨਾ ਨਾ, ਬਿਲਕੁਲ ਆਪਣੀ ਗਰੰਟੀ ਹੋਊਗੀ ਥਣਾਂ ਦੀ।
ਚਲੋ ਅਜੇ ਤਾਂ ਖਾਲੀ ਆਪਾਂ ਸਾਫ਼ ਨਹੀਂ ਕੀਤੀ ਕਿਤੇ, ਹਨਾ।
ਹਾਂ, ਚੁਆਈ ਤੇ ਪਾ ਲੱਗ ਜਾਂਦਾ, ਬਾਕੀ ਦੁੱਧ ਦੀ ਨਹੀਂ ਕੋਈ ਗਰੰਟੀ, ਦੁੱਧ ਅਗਲੇ ਦੇ ਪਾਏ ਦਾ। ਥਣਾਂ ਦੀ ਗਰੰਟੀ ਹੋਊਗੀ ਜੇ।
ਠੀਕ ਹੈ ਜੀ।
ਦੁੱਧ ਕੋਈ ਇਹਦੇ ਥੱਲੇ 10 ਚੋਲੇ, 12 ਚੋਲੇ, 15 ਚੋਲੇ, 8 ਚੋਲੇ, ਦੁੱਧ ਅਗਲੇ ਦੇ ਪਾਏ ਦਾ ਜੇ।
ਲਓ ਜੀ, ਠੀਕ ਆ। ਬਾਕੀ ਥਣ ਲੇਵਾ ਤੁਸੀਂ ਵੇਖ ਲਓ ਜੀ, ਠੀਕ ਆ। ਸਪੇਸ ਥਣਾਂ ਦੇ ਵਿੱਚ ਵੇਖ ਲਓ, ਸੱਜੇ ਖੱਬਿਓਂ ਦੇਖ ਲਓ। ਬਾਕੀ ਹਵਾਨੇ ਦੀ ਵੰਡ ਸੋਹਣੀ, ਹਵਾਨਾ ਕਾਫੀ ਸੋਹਣਾ, ਸਟਰਕਚਰ ਚੰਗਾ ਹਵਾਨੇ ਦਾ, ਠੀਕ ਆ। ਉਲਟ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਆਹ ਸਾਈਜ਼ ਵਿਖਾ ਦਿੰਦੇ ਥਣਾਂ ਦਾ, ਆਹ ਦੇਖੋ, ਠੀਕ ਆ।
ਠੀਕ ਆ, ਉਹ ਤਾਂ ਮਾੜੀ
ਚਵਾਈ ਵੀਰਾਂ ਦਾ ਵੀ ਚੰਗੀ ਨਿਕਲੀ ਆ, ਪੋਲੀ ਚਵਾਈ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਕਿਉਂ ਵੀ ਅਰਸ਼, ਕੋਈ ਭੂਰ ਛੱਟਾ ਕਿਸੇ ਪਾਸਿਓਂ?
ਹਾਂਜੀ ਹਾਂਜੀ, ਮੈਂ ਨਾ ਬਿਲਕੁਲ ਆਪਣੀ ਥਣਾਂ ਦੀ ਗਰੰਟੀ ਉਤਾਰਾ ਮਾਰ ਦੇਣੀਆਂ ਆਪਾਂ ਵਿੱਚ ਤੇ।
ਲਿਓ ਜੀ, ਖੋਲ ਕੇ ਤੋਰ ਗਏ ਤੇ ਖੋਲ ਕੇ ਇੱਕ ਵਾਰੀ ਤਸੱਲੀ ਨਾਲ ਜਿਹੜਾ ਦੋਸਤੋ ਤੋਰ ਕੇ ਦਿਖਾ ਦਿੰਦੇ ਆ। ਚਵਾਈ ਬਿਲਕੁਲ ਧਾਰਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤਸੱਲੀ ਕਰਵਾ ਦਿਆਂਗੇ, ਠੀਕ ਆ। ਅੱਜ ਮਾਰਨਿੰਗ ਸੂਈ ਹੈ, ਠੀਕ ਆ ਜੀ। ਤੇ ਬੌਲੇ ਦੇ ਉੱਤੇ ਚੱਲਦੀ ਪਈ ਆ, ਕੋਈ ਵੀ ਰਾਵੇ ਆਪਦੀ ਦੋ ਟਾਈਮ ਚੋਲੇ, ਇੱਕ ਟਾਈਮ ਚੋਲੇ, ਠੀਕ ਆ ਜੀ। ਫਿਲਹਾਲ ਹੁਣ ਬੌਲਾ ਜਿਹੜਾ ਹਾਜ਼ਰ ਹੋਊਗਾ ਥੱਲੇ, ਆਹ ਦੇਖੋ, ਠੀਕ ਆ। ਸੋ ਬੱਚੇ ਦਾ ਕਰਦੀ ਹੈ ਥੋੜਾ ਜਿਹਾ ਵਧੇਰੇ, ਠੀਕ ਹੈ ਜੀ। ਅੱਜ ਮਾਰਨਿੰਗ ਸੂਈ ਕਰਕੇ ਆਹ ਦੇਖੋ, ਠੀਕ ਹੈ ਜੀ। ਬਾਕੀ ਹਵਾਨਾ ਕਾਫੀ ਸੋਹਣਾ, ਠੀਕ ਹੈ ਜੀ, ਬਿਲਕੁਲ ਨਿੱਗਰ ਲੇਵੇ ਦੀ ਆ। ਤੇ ਆਪ ਵੀ ਜੇਕਰ ਦੋਸਤੋ ਆਪਾਂ ਦੇਖੀਏ ਤੇ ਬਾਡੀ ਬਣਤਰ ਚੰਗੀ ਹੈ, ਠੀਕ ਆ। ਸੂਹ ਦੇ ਵਿੱਚ ਜਿਵੇਂ ਨਾਰਮਲੀ ਇੱਕ ਪਸ਼ੂ ਹੁੰਦਾ, 2-4 ਦਿਨ ਬਾਅਦ ਰਿਕਵਰੀ ਜਿਹੜੀ ਹੋ ਜਾਊਗੀ। ਬਿਲਕੁਲ ਭਾਰੇ ਭੂਰੇ ਪਿੰਡੇ ਦੀ ਹੈ, ਠੀਕ ਆ, ਵਜਨ ਵਜਨ ਪੂਰਾ। ਅਰਸ਼, ਕੀ ਮੁੱਲ ਵੀਰ ਕਰਦਾ?
ਮੁੱਲ ਇਹਦਾ ਸੰਧੂ ਸਾਹਿਬ ਆਪਾਂ ਕਰਦੇ ਆ 82,000 ਰੁਪਿਆ।
82? ਹਾਂ,
ਹਾਂ ਹਾਂ ਨਾ, 1000 ਘੱਟ 80,000 ਦੀ ਮੈਂ ਦੇਵਾਂਗੇ।
1000 ਘੱਟ 80 ਦੀ।
80,000 ਦੀ। ਹਾਂਜੀ।
ਲਓ ਜੀ, ਬੱਚਾ ਛੱਡ ਦੋ, ਬਰਤਨ ਫੜ ਲਿਓ ਜੀ, ਠੀਕ ਆ। ਬੱਚਾ ਛੱਡ ਦਿੰਦੇ ਆ ਦੋਸਤੋ ਤੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ। ਉਸ ਤੋਂ ਬਾਅਦ ਕਿਸੇ ਵੀਰ ਨੇ ਸੌਦਾ ਕਰਨਾ ਤੇ ਆਪਦੀ ਸੋਚ ਸਮਝਣਾ ਤੁਸੀਂ ਕਰ ਸਕਦੇ ਜੇ। ਬਾਕੀ ਹਰ ਵਾਰ ਆਪਾਂ ਕਹਿ ਦਿੰਦੇ ਵੀ ਆਪਦੀ ਪਹਿਲ ਜਿਹੜੀ ਹੈ ਦੋਸਤੋ, ਘਰ ਵਿਜ਼ਿਟ ਕਰਕੇ ਦੋ ਟਾਈਮ ਚੁਆਈ ਕਰ ਲਿਆ ਕਰੋ। ਤੇ ਆਹ ਤੁਸੀਂ ਵੇਖ ਸਕਦੇ ਹੋ, ਠੀਕ ਹੈ। ਅੱਜ ਮਾਰਨਿੰਗ ਮੈਨੂੰ ਤਾਂ ਥੋੜਾ ਬਹੁਤਾ ਮੂੰਹ ਲਵਾਇਆ ਹੋਊਗਾ ਬੱਚੇ ਦਾ।
ਹਾਂਜੀ, ਝਗਾਇਆ ਰੱਜਿਆ ਤਾਂ ਕਰਕੇ ਨਹੀਂ ਪੈਂਦਾ।
ਠੀਕ ਹੈ, ਠੀਕ ਹੈ।
ਇੱਕ ਲਿਬੜਿਆ ਬੜਾ, ਕੱਪੜੇ ਗੰਦੇ ਹੋਏ ਨੇ, ਜਾਣਾ ਮਾੜਾ ਜਿਹਾ।
ਆਹ ਬਿਲਕੁਲ, ਜ਼ਿਆਦਾ ਅੱਜ ਘੋਲ ਘਲਈਆ ਨਹੀਂ ਕਰਨਾ ਹਨਾ।
ਹਾਂ।
ਅਰਸ਼ ਚੱਲਿਆ ਅੱਜ ਕਿਤੇ ਤੇ ਲਿਆਓ ਜੀ।
ਉਹ ਨਹੀਂ।
ਬਾਕੀ ਅਰਸ਼ ਸਿਆਂ ਚਵਾਈ ਤਾਂ ਬਿਲਕੁਲ ਐ ਪੋਲੀ ਹੋਣੀ ਹੈ।
ਬਿਲਕੁਲ ਬਿਲਕੁਲ, ਆਹ ਵੇਖੋ।
ਲਓ ਜੀ, ਆਹ ਦੇਖੋ, ਆਹ ਅਗਲੇ ਥਣਾਂ ਦੀ ਚਵਾਈ ਦੇਖਿਓ ਜੀ, ਆਹ ਮਗਰਲੇ ਥਣ ਕਰੋ ਚੈੱਕ, ਠੀਕ ਹੈ ਜੀ। ਵਰਾਵਰੂ ਜਿਹੜਾ ਦੋਸਤੋ ਚੰਗਾ ਹੈ, ਠੀਕ ਆ, ਵਰਾ ਚੰਗਾ, ਮੋਟੀ ਧਾਰ ਆ, ਉਂਗਲ ਜਿਹੜੀ ਮੋਟੀ ਧਾਰ ਆਪਾਂ ਕਹਿ ਲਈਏ ਤੇ ਪੋਲੀ ਰੂਮ ਵਰਗੀ, ਠੀਕ ਹੈ। ਸੋ ਆਪਦੇ ਹੱਥੀਂ ਵੀ ਤਸੱਲੀ ਕਰੋਗੇ ਤਾਂ ਬਿਲਕੁਲ ਜਿਹੜਾ ਦੋਸਤੋ ਇਸੇ ਤਰ੍ਹਾਂ ਤੁਸੀਂ ਚਵਾਈ ਕਰਕੇ ਜਿਹੜਾ ਸੈਟੀਸਫਾਈ ਹੋਵੋਗੇ, ਠੀਕ ਹੈ। ਆਹ ਦੇਖੋ, ਬਾਕੀ ਦੁੱਧ ਜਿਹੜਾ ਦੋਸਤੋ ਹਮੇਸ਼ਾ ਪਾਏ ਦਾ, ਕਿਉਂਕਿ ਹਜੇ ਬੌਲਾ ਹੈ, ਸੋ ਕਿਸੇ ਤਰ੍ਹਾਂ ਦੀ ਕੋਈ ਗਰੰਟੀ ਦਿੱਤੀ ਜਾਵੇ 12 ਦੇ ਦੂ 11, ਉਹ ਜਿਹੜਾ ਦੋਸਤੋ ਸੇਵਾ ਦਾ। ਨਾਰਮਲੀ ਕੰਡੀਸ਼ਨ ਵੇਖੀਏ, ਝੋਟੀ ਦੀ ਬਣਤਰ ਵੇਖੀਏ ਤਾਂ ਦੁੱਧ 10 ਤੋਂ ਪਲੱਸ ਚੱਲਣ ਵਾਲੀ ਹੈ ਚੰਗੀ ਸੇਵਾ ਤੇ, ਠੀਕ ਹੈ। ਲਓ ਜੀ, ਠੀਕ ਆ।
ਲਓ ਜੀ, ਠੀਕ ਆ, ਬਿਲਕੁਲ ਨਲਕੇ ਵਾਂਗੂ ਜਿਹੜਾ ਦੋਸਤੋ ਗਿੱਟਦੀ ਆਈ ਆ। ਤੇ ਅਰਸ਼ ਲੈ ਦੇ ਫਿਰ ਕਿੰਨਾ? 82 ਕਹਿ ਤਾ।
ਮੁੱਲ 82 ਕਰਦੇ, ਹਾਂ ਨਾ 1000 ਘੱਟ 80 ਦੀ ਦੇਵਾਂਗੇ।
1000 ਘੱਟ 80 ਦੀ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ, 79 ਦੇ ਵਿੱਚੋਂ ਵੀ ਮਾਨਤਾਨ।
ਮਾਨਤਾਨ ਕਰ ਦਾਂਗੇ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਇਹ ਪਹਿਲੇ ਨੰਬਰ ਤੇ ਝੋਟੀ ਹੋ ਗਈ ਆ, ਦੂਜਾ ਸੂਆ ਸੂਈ, ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਵਹਿੜ ਦਿਖਾ ਦੇਣੀ ਆ। ਦੋ ਹੀ ਪਸ਼ੂ ਆ ਬਾਈ ਅਰਸ਼ ਦੇ ਕੋਲੇ ਅੱਜ ਦੀ ਡੇਟ ਦੇ ਵਿੱਚ। ਇੱਕ ਵਹਿੜ ਦਿਖਾਉਣੇ ਆ, ਫੁੱਲ ਹੈਵੀ ਬਾਡੀ weight ਦੀ ਆ। ਬਣਤਰ ਤੁਸੀਂ ਵੇਖੋਗੇ ਦੋਸਤੋ, ਵੱਡੀ ਵਹਿੜ ਆ, ਜਿੱਦਾਂ ਆਪਾਂ ਨਾਰਮਲੀ HF farm ਵਾਲੀ ਵਹਿੜ ਦੇਖਦੇ ਆ, ਠੀਕ ਆ ਜੀ। ਨਿੱਗਰ ਪਿੱਠ ਪੁੜੇ ਦੀ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੀ, ਠੀਕ ਆ। ਵਜਨ ਲੋਡ ਪੂਰਾ ਵਹਿੜ ਦਾ। ਅੱਛਾ ਅਰਸ਼, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਸੰਧੂ ਸਾਹਿਬ ਝੂਠ ਨਹੀਂ ਮਾਰਨਾ ਜੀ, ਡੇਢ ਮਹੀਨਾ ਹੋ ਗਿਆ, ਵੱਛੀ ਨਹੀਂ ਉਹਨਾਂ ਦਿੱਤੀ ਘਰ ਵਾਲਿਆਂ ਨੇ।
ਹਾਂ, ਵੱਛੀ ਨਹੀਂ ਦਿੱਤੀ?
ਹਾਂਜੀ, ਜੇ ਕਿਸੇ ਨੇ ਵੀਰ ਭਰਾ ਨੇ ਖੜਨੀ ਹੋਵੇ ਆਪਾਂ ਉਹਨਾਂ ਦੇ ਘਰੇ ਵੀ।
ਗਾਂ ਨੇ ਦਿੱਤੀ ਵੱਛੀ?
ਗਾਂ ਨੇ ਦਿੱਤੀ, ਘਰ ਵਾਲਿਆਂ ਨੇ ਦਿੱਤੀ।
ਘਰ ਵਾਲਿਆਂ ਨੇ ਨਹੀਂ ਦਿੱਤੀ?
ਹਾਂਜੀ।
ਅੱਛਾ ਜੀ, ਠੀਕ ਹੈ ਜੀ। ਤੇ ਸੂਆ ਆਪ ਕਿੰਨਵਾਂ ਜੀ?
ਸੂਏ ਦੂਜੇ ਸੂਈ ਜੇ।
ਦੂਜੇ ਸੂਏ ਸੂਈ ਹੈ, ਠੀਕ ਹੈ।
ਹਾਂਜੀ।
ਦੂਜਾ ਸੂਆ ਸੂਈ ਹੈ ਦੋਸਤੋ, ਠੀਕ ਹੈ। ਮਹੀਨਾ ਡੇਢ ਕੁ ਮੰਨ ਲਈਏ ਸੂਈ ਨੂੰ, ਡੇਢ ਮਹੀਨਾ ਹੋ ਗਿਆ, ਠੀਕ ਹੈ।
ਡੇਢ ਹੋ ਗਿਆ ਜੀ।
ਕਿਉਂਕਿ ਬਿਨ ਬੱਚੇ ਤੋਂ ਆ ਦੋਸਤੋ ਬੱਚਾ, ਸੋ ਘਰ ਵਾਲਿਆਂ ਨੇ ਵੀਰਾਂ ਦਾ ਵੀ ਲਾਹ ਲਿਆ, ਠੀਕ ਹੈ ਥੱਲਿਓ। ਤੇ ਕੱਲੀ ਵਹਿੜ ਤੁਸੀਂ ਲੈ ਕੇ ਜਾਓਗੇ, ਡੇਢ ਮਹੀਨੇ ਦੀ ਸੂਈ ਹੈ, ਸੂਆ ਡੇਢ ਮਹੀਨੇ ਦਾ ਕੋਈ ਵੀਰ ਮੰਨ ਲੇ। ਹਾਜ਼ਰ ਦੁੱਧ ਜਿਹੜਾ ਆਪਾਂ ਚਵਾ ਦੇਣਾ ਘਰੋਂ ਉਹ ਕਿੰਨਾ?
12 ਕਿਲੋ ਚਵਾ ਦੇਣਾ ਆਪਾਂ ਸੰਧੂ ਸਾਹਿਬ।
12 ਕਿਲੋ।
ਹਾਂਜੀ।
ਇਹ ਤਾਂ ਨਹੀਂ ਵੀ 12 ਕਹਿ ਕੇ 10 ਨਿਕਲਦਾ ਤੇਰੇ?
ਨਾ ਨਾ, ਆਪਾਂ ਲੀਟਰ ਨਾਲ ਬਣਾ ਕੇ ਦਵਾਂਗੇ ਦੋ ਟਾਈਮ ਐ, ਅਗਲਾ ਆਪਦੀ ਆ ਕੇ ਤਸੱਲੀ ਕਰੇ।
ਠੀਕ ਹੈ ਜੀ।
ਹਾਂਜੀ।
ਹਾਂ, ਤੁਹਾਨੂੰ ਪ੍ਰੋਪਰ ਦੋਸਤੋ ਤੁਹਾਨੂੰ ਦਿਖਾਉਣਾ ਚਾਹਾਂਗੇ ਵੀ ਬਿਲਕੁਲ ਜਿਹੜਾ ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਹਾਂ ਨਾ, ਵੀ ਲੰਬਾਈ ਵੇਖੋ ਤੁਸੀਂ, ਬਿਲਕੁਲ ਮੱਝਾਂ ਵਾਲਾ ਥਣ, ਠੀਕ ਹੈ ਜੀ। ਕੋਈ ਹਵਾਨੇ ਦੀ ਜੱਜਮੈਂਟ ਨਹੀਂ ਹੋਊਗੀ ਵੀ ਕਿਸੇ ਵਹਿੜ ਦੇ ਲੇਵਾ ਹਵਾਨਾ ਲੱਗਾ ਕਿ ਮੱਝ ਦੇ ਲੱਗਾ, ਠੀਕ ਹੈ ਜੀ। ਸੋ ਚਵਾਈ ਕਿੱਦਾਂ ਦੀ ਵੀਰ?
ਐ ਬਿਲਕੁਲ ਸੰਧੂ ਸਾਹਿਬ ਗੰਨੇ ਵਰਗੀ ਧਾਰ ਆਉਂਦੀ ਆ ਇਹਦੇ।
ਆ ਪੋਲੀ ਤੇ ਐ ਪੂਰਾ ਭਰਾ ਚੰਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਮਿਲਦੀ ਪਹਾੜੇ ਤੇ ਜੇ ਇਦਾਂ ਚੋਕਰ ਪਾ ਕੇ ਥੋੜਾ ਜਿਹਾ ਤੇ ਜੂੜ ਪਾ ਕੇ ਬਹਿ ਇਦਾਂ ਤੇ ਚੋ ਲਈਦੀ ਜੇ।
ਬਿਲਕੁਲ ਰੱਸੀ ਨਿਆਣਾ ਪਾ ਲਈਦਾ ਹਨਾ।
ਹਾਂਜੀ ਹਾਂਜੀ।
ਲਿਆਓ ਜੀ ਖੋਲ ਕੇ ਅਰਸ਼ ਦਿਖਾਓ। ਤੇ ਠੰਡੀ ਧੀਰੀ ਆ, ਸੀਲ ਸਾਊ ਆ। ਬਾਕੀ ਪਹਾੜਾ ਵੰਡਾ ਜਿਹੜਾ ਦੋਸਤੋ ਬਿਲਕੁਲ ਚਾੜ ਤੇ ਮਿਲਦੀ ਆ, ਠੀਕ ਆ ਜੀ। ਇਸੇ ਤਰ੍ਹਾਂ ਤੁਸੀਂ ਪਾ ਕੇ ਰੱਸੀ ਨਿਆਣਾ ਕੋਈ ਜੂੜ ਆ ਕਹਿ ਦਿੰਦਾ ਵੀਰ, ਉਹ ਤੁਸੀਂ ਪਾ ਕੇ ਤਸੱਲੀ ਨਾਲ ਜਿਹੜੀ ਚਵਾਈ ਕਰਨ ਬੈਠੋਗੇ, ਪਸਮਾ ਹੋ ਜਾਂਦਾ ਤੇ ਚਵਾਈ ਕਰ ਸਕਦੇ ਜੀ। ਲਓ ਵੀ ਦੋਸਤੋ, ਵੈੜ ਵੀਰ ਦੇ ਕੋਲੇ ਵਿਕਾਊ ਆ, ਠੀਕ ਆ। ਅਰਸ਼ ਲੈਣ ਦੇਣ ਕੀ ਦਾ ਰੱਖਿਆ ਮੁੱਲ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ 27,000 ਰੁਪਈਆ।
ਹਾਂ,
ਹਾਂ ਨਾ ਹੀ 24,000 ਦੀ ਵੱਛੀ ਦਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
24,000 ਚੋਂ ਵੀ
ਹਾਂਜੀ, ਜੇ ਤੇ ਬੱਚਾ ਹੁੰਦਾ ਫਿਰ ਤੇ ਗਾਂ ਹੀ 40,000 ਦੀ।
ਬਾਕੀ ਕਿਸੇ ਪਾਸੇ ਖੁਸ਼ੀ ਨਹੀਂ ਹੈ ਨਾ ਵੀ ਵੱਡੀ ਵੈੜ ਆ।
ਹਾਂਜੀ ਹਾਂਜੀ।
ਠੀਕ ਹੈ ਭਰਾ। ਤੇ ਦੋ ਹੀ ਪਸ਼ੂ ਸੀ ਅੱਜ ਆਪਣੇ ਕੋਲ।
ਦੋ ਹੀ ਆ ਜੀ।
ਤੇ ਨੰਬਰ ਬੋਲ ਦਈਏ ਅਰਸ਼।
8699312660, 1 98 51 31 3, 98 51 31 3 21।
31 ਤੇ ਨਿੱਕੀ, ਠੀਕ ਆ।
ਹਾਂਜੀ।
ਇਹ ਨੰਬਰ ਆ ਦੋਸਤੋ, ਬਿਲਕੁਲ ਦੋਨੋਂ ਆਪਾਂ ਸਕਰੀਨ ਦੇ ਉੱਪਰ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੀ, ਗੱਲਬਾਤ ਕਰ ਸਕਦੇ ਜੀ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।